ਕੁਰਾਲੀ ਚੰਡੀਗੜ੍ਹ ਰੋਡ ਦੇ ਉੱਤੇ ਕਾਫੀ ਪਾਣੀ ਖੜਾ ਹੋ ਗਿਆ ਸੀ, ਜਿਸ ਤੋਂ ਬਾਅਦ ਰਾਹਗੀਰ ਪਰੇਸ਼ਾਨ ਸੀ, ਕਿਉਂਕਿ ਇਹ ਟੋਲ ਰੋਡ ਹੈ, ਟੋਲ ਵੀ ਲੱਗਦਾ ਹੈ ਬਰੋਦੀ ਟੋਲ ਪਲਾਜ਼ਾ ਉੱਤੇ, ਪਰ ਬੂਥਗੜ੍ਹ ਦੇ ਪਿੰਡ ਦਾ ਨਿਕਾਸੀ ਪਾਣੀ ਹੈ, ਜਿਸ ਨੂੰ ਲੈ ਕੇ ਕਾਫੀ ਲੰਬੇ ਸਮੇਂ ਤੋਂ ਇੱਕ ਕਿਸਾਨ ਦੀ ਜ਼ਮੀਨ ਦੇ ਵਿੱਚ ਪਾਣੀ ਜਾ ਰਿਹਾ ਸੀ, ਕਾਫੀ ਫਸਲਾਂ ਬਰਬਾਦ ਹੋਈਆਂ, ਤਾਂ ਉਸ ਕਿਸਾਨ ਵੱਲੋਂ ਬੰਨ ਮਾਰ ਕੇ ਉਹ ਪਾਣੀ ਰੋਕ ਦਿੱਤਾ ਗਿਆ ਸੀ, ਜਿਸ ਤੋਂ ਬਾਅਦ ਜਾ ਕੇ ਪਾਣੀ ਰੋਡ ਉੱਤੇ ਖੜਾ ਹੋ ਗਿਆ। ਦੂਸ਼ਿਤ ਪਾਣੀ ਹੈ, ਬਿਮਾਰੀਆਂ ਲੱਗਣ ਦਾ ਵੱਡਾ ਖਤਰਾ ਹੈ। ਕੱਲ੍ਹ ਵੀ ਸਾਡੇ ਚੈਨਲ ਵੱਲੋਂ ਖਬਰ ਲੱਗੀ ਸੀ, ਜਿਸ ਤੋਂ ਬਾਅਦ ਅਧਿਕਾਰੀ ਪਹੁੰਚੇ ਨੇ ਪੀਡਬਲਯੂਡੀ ਦੇ। ਸਰ, ਸਭ ਤੋਂ ਪਹਿਲਾਂ ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਹੈ ਆਦੇਸ਼ ਗਰਗ ਜੀ, ਮੈਂ ਐਕਸੀਅਨ ਹੈਗਾ ਪੀਡਬਲਯੂਡੀ ਬੀ ਐਂਡ। ਹਾਂਜੀ।
ਸਰ, ਇਹ ਅ, ਦੂਸ਼ਿਤ ਪਾਣੀ ਖੜਿਆ ਜੀ ਰੋਡ ਦੇ ਉੱਤੇ, ਕੀ ਹੱਲ ਕੀਤਾ ਜਾ ਰਿਹਾ? ਕਾਫੀ ਲੰਬੇ ਸਮੇਂ ਤੋਂ ਇਹ ਪਿੰਡ ਦਾ ਦੂਸ਼ਿਤ ਪਾਣੀ ਹੈ, ਨਿਕਾਸੀ ਪਾਣੀ ਹੈ, ਇਹਦਾ ਕਿਉਂ ਨਹੀਂ ਹੱਲ ਹੋਇਆ ਹੁਣ ਤੱਕ?
ਨਹੀਂ, ਇਹ ਜੀ ਪਿੰਡ ਲੈਵਲ ਤੇ ਹੋਣ ਵਾਲਾ ਮਸਲਾ ਹੈਗਾ, ਇਹ ਰੋਡ ਨਾਲ ਰਿਲੇਟਡ ਨਹੀਂ ਹੈਗਾ।
ਹਾਂਜੀ।
ਸਗੋਂ ਇਹ ਸਗੋਂ ਤੁਹਾਨੂੰ ਵੀ ਇਸ ਬਾਰੇ ਜਾਣਕਾਰੀ ਆਮ ਜਨਤਾ ਨੂੰ ਹੋਣਾ ਚਾਹੀਦਾ, ਪਿੰਡ ਦਾ ਗੰਦਾ ਪਾਣੀ ਹੈਗਾ ਜਿਹੜਾ ਆ ਰਿਹਾ ਹੈਗਾ।
ਹਾਂਜੀ।
ਅਸੀਂ ਇਹ ਕੇਸ ਨੂੰ ਟੇਕ ਅਪ ਕਰਾਂਗੇ ਪਿੰਡ ਦੀ ਪੰਚਾਇਤ ਨਾਲ ਤੇ ਸਰ ਬੀਡੀਪੀਓ ਸਾਹਿਬ ਨਾਲ, ਤੇ ਹੋਪਫੁਲੀ ਇਹਦਾ ਕੋਈ ਨਾ ਕੋਈ ਸੋਲੂਸ਼ਨ ਉਹ ਕੱਢਣਗੇ ਜੀ। ਇਹ ਬੇਸਿਕਲੀ ਰੋਡ ਨਾਲ ਰਿਲੇਟਡ ਨਹੀਂ ਹੈ, ਇਹ ਤੁਹਾਡੇ ਥਰੂ ਇਨਫੋਰਮੇਸ਼ਨ ਜਾਣੀ ਚਾਹੀਦੀ ਹੈ। ਹਾਂਜੀ।
ਉਹ ਕਈ ਲੋਕ ਇਹ ਸਮਝਦੇ ਵੀ ਟੋਲ ਅਸੀਂ ਦਿੰਨੇ ਆ, ਪਰ ਇਹ ਰੋਡ ਉੱਤੇ।
ਨਹੀਂ ਜੀ, ਟੋਲ ਜਿਹੜਾ ਹੈਗਾ ਡਰੇਨ ਦਾ, ਬਰਸਾਤੀ ਪਾਣੀ ਜਿਹੜੀ ਨਾਲ ਆਸੇ-ਪਾਸੇ ਡਰੇਨ ਬਣੀ ਹੁੰਦੀ ਹੈ, ਬਰਸਾਤੀ ਪਾਣੀ ਨੂੰ ਡਿਸਪੋਜ਼ ਆਫ ਕਰਨ ਲਈ ਹੁੰਦੀ ਹੈ, ਗੰਦੇ ਪਾਣੀ ਨੂੰ ਡਿਸਪੋਜ਼ ਆਫ ਕਰਨੀ ਹੁੰਦੀ। ਜੇ ਪਿੰਡ ਦਾ ਕੋਈ ਆਪ ਦਾ ਗੰਦਾ ਪਾਣੀ ਹੈ, ਉਹਨੇ ਡਿਸਪੋਜ਼ ਆਫ ਆਪਣੇ ਲੈਵਲ ਤੇ ਕਿਸੇ ਜੋ ਵੀ ਪੰਚਾਇਤ ਦੇ ਵਿੱਚ ਕੋਈ ਜਗ੍ਹਾ ਹੁੰਦੀ ਹੈ, ਉੱਥੇ ਡਿਸਪੋਜ਼ ਆਫ ਕਰਨਾ ਹੁੰਦਾ, ਸੜਕ ਤੇ ਡਿਸਪੋਜ਼ ਆਫ ਨਹੀਂ ਕਰਨਾ ਹੁੰਦਾ। ਇਸ ਸੰਬੰਧੀ ਅਸੀਂ ਪਿੰਡ ਨੂੰ ਵੀ ਤੇ ਬੀਡੀਪੀਓ ਨਾਲ ਵੀ ਅਸੀਂ ਟੇਕ ਅਪ ਕਰਾਂਗੇ ਇਸ ਮੈਟਰ ਨੂੰ, ਤੇ ਹੋਪਫੁਲੀ ਇਹਦਾ ਕੋਈ ਸੋਲੂਸ਼ਨ।
ਮੀਟਿੰਗ ਹੋਈ ਸੀ ਕੱਲ ਪਰਸੋਂ ਤੁਹਾਡੀ ਅ, ਪਿੰਡ ਦੀ ਪੰਚਾਇਤ ਹੋਈ ਨਹੀਂ ਮੀਟਿੰਗ? ਇੱਕ ਕਹਿ ਰਹੀ ਸੀ ਤੁਹਾਡੇ ਅਧਿਕਾਰੀ ਮਦਨ ਜੀ ਕੱਲ ਕਹਿ ਰਹੇ ਸੀ ਮੀਟਿੰਗ ਹੋਈ ਹੈ ਕੋਈ। ਅ, ਤੁਸੀਂ ਰਿਕਾਰਡਿੰਗ ਹੈ ਮੇਰੇ ਕੋਲ। ਤਾਂ ਹੁਣ ਅੱਗੇ ਕੋਈ ਅ, ਸਰਪੰਚ ਨਾਲ, ਪੰਚਾਇਤ ਨਾਲ ਮੀਟਿੰਗ ਹੋ ਰਹੀ ਤੁਹਾਡੀ?
ਦੇਖੋ ਜੀ, I have visited the place today. ਅੱਜ ਮੈਂ ਦੇਖੀ ਹੈਗੀ ਇਹਨੂੰ, ਤੇ ਹੁਣ ਮੈਂ ਕਰਦਾ ਹੈਗਾ ਸਰਪੰਚ ਤੇ ਪੰਚਾਇਤ ਨਾਲ। ਦੇਖੋ, ਬੀਡੀਪੀਓ ਦੇ ਲੈਵਲ ਤੇ ਮਸਲਾ ਉਹਨਾਂ ਦੇ ਲੈਵਲ ਤੇ ਟੇਕ ਅਪ ਕਰਨ ਵਾਲਾ ਹੈਗਾ ਜੀ, ਤੇ ਹੋਪਫੁਲੀ ਉਹ ਗੰਦੇ ਪਾਣੀ ਦਾ ਕੋਈ ਸੋਲੂਸ਼ਨ ਜੇ ਕੱਢਣਗੇ ਤਾਂ ਅਸੀਂ ਹੈਗੇ ਨਾਲ ਕੋਆਪਰੇਟ ਕਰਨ ਲਈ ਜੀ ਹਰ ਪੱਖੋਂ।
ਵੱਡੇ ਲੀਡਰ ਸੀਐਮ ਭਗਵੰਤ ਮਾਨ, ਹੋਰ ਵੀ ਵੱਡੇ ਮੰਤਰੀ ਇਸ ਜਗ੍ਹਾ ਤੋਂ ਜਾਂਦੇ ਨੇ। ਆਮ ਲੋਕਾਂ ਨੂੰ ਬੜੀ ਮੁਸ਼ਕਲ ਹੈ ਜੀ, ਕਿਉਂਕਿ ਇਹ ਐਕਸੀਡੈਂਟ ਦਾ ਵੀ ਖਤਰਾ ਹੈ, ਨਜ਼ਦੀਕ ਦੇ ਲੋਕਾਂ ਨੂੰ ਬਿਮਾਰੀਆਂ ਦਾ ਖਤਰਾ ਹੈ। ਤਾਂ ਕਿੰਨੀ ਕੁ ਜਲਦੀ ਇਸ ਮਾਮਲੇ ਦਾ ਸੋਲੂਸ਼ਨ ਨਿਕਲੇਗਾ?
ਦੇਖੋ ਜੀ, ਉਸ ਪੱਖੋਂ ਅਸੀਂ ਟੋਲ ਰੋਡ ਦੀ ਪੂਰੀ ਗੱਲ ਕਰੀਏ, ਜੇ ਤੀਹ ਕਿਲੋਮੀਟਰ ਦੀ ਟੋਲ ਰੋਡ ਹੈਗੀ ਹੈ, ਅਸੀਂ ਉਹਨੂੰ ਪੂਰਾ ਧਿਆਨ ਰੱਖਿਆ ਜਾ ਰਿਹਾ, ਰਾਹਗੀਰਾਂ ਦੇ ਪੁਆਇੰਟ ਆਫ View ਨਾਲ ਉਹਨੂੰ ਧਿਆਨ ਰੱਖਿਆ ਜਾ ਰਿਹਾ ਤੇ ਉਹਦੀ ਮੇਨਟੇਨ ਕੀਤੀ ਜਾ ਰਹੀ ਹੈ। ਅਗੇਨ ਜਿਵੇਂ ਮੈਂ ਤੁਹਾਨੂੰ ਦੁਬਾਰਾ ਤੋਂ ਦੱਸਦਾ, ਇਹ ਪਿੰਡ ਦਾ ਗੰਦਾ ਪਾਣੀ ਹੈਗਾ ਜਿਹੜਾ ਸੜਕ ਦੇ ਉੱਪਰ ਆ ਗਿਆ ਹੈ, ਉਹ ਅਸੀਂ ਗੰਦੇ ਪਾਣੀ ਨੂੰ ਰੋਕਣ ਦੀ ਕੋਸ਼ਿਸ਼ ਕਰਾਂਗੇ। ਇਹਦੇ ਵਿੱਚ ਟੋਲ ਰੋਡ ਜਾਂ ਸੜਕ ਦੇ ਰਿਲੇਟਡ ਇਹਦੇ ਵਿੱਚ ਕੋਈ ਉਹਦਾ ਰੋਲ ਨਹੀਂ ਹੈਗਾ ਜੀ, ਬਟ ਫਿਰ ਵੀ ਅਸੀਂ ਇੱਥੇ ਖੜੇ ਹੈਗੇ, ਅਸੀਂ ਇਹ ਪਾਣੀ ਨੂੰ ਕੱਢਾਂਗੇ, ਟੈਂਪਰੇਰੀ ਹੁਣੇ ਕੱਢਾਂਗੇ, ਤੇ ਬਸ ਬਾਕੀ ਇਹ ਪਾਣੀ ਕਿਵੇਂ ਰੁਕਦਾ ਹੈਗਾ ਪਿੱਛੇ ਪਿੰਡ ਤੇ, ਉਹ ਮੈਂ ਅੱਗੇ ਜਿਵੇਂ ਤੁਹਾਨੂੰ ਦੱਸਿਆ ਬੀਡੀਪੀਓ ਤੇ ਉਹਨਾਂ ਨਾਲ ਅਸੀਂ ਟਾਈ ਅਪ ਕਰਾਂਗੇ ਤੇ ਦੇਖਾਂਗੇ ਕਿਵੇਂ ਇਹਨੂੰ।
ਜਿਹੜਾ ਇਸ ਪਿੰਡ ਦਾ ਨਿਕਾਸੀ ਪਾਣੀ ਹੈ, ਮੰਨ ਲਓ ਤੁਸੀਂ ਕਹਿ ਰਹੇ ਸੀ ਬਰਸਾਤੀ ਪਾਣੀ ਆਉਂਦਾ ਹੈ, ਬਰਸਾਤੀ ਪਾਣੀ ਮੈਂ ਕਹਿ ਰਿਹਾ, ਉਸ ਵਾਸਤੇ ਕੀ ਸਾਧਨ ਹੈ ਜੀ ਤੁਹਾਡੇ ਟੋਲ ਵਾਲਿਆਂ ਦਾ?
ਬਾਰੇ ਜੀ-
ਉਸ ਵਾਸਤੇ ਕਿਵੇਂ ਨਿਕਲਦਾ ਪਾਣੀ ਉਹ?
ਬਰਸਾਤ ਦਾ ਪਾਣੀ ਨਾਰਮਲ ਡਰੇਨ ਹੁੰਦੀ ਹੈ ਜੀ, ਉਹ ਜਿੱਥੇ ਜਿੱਥੇ ਲੋਡ ਹੁੰਦੀ ਹੈ, ਜਿੱਥੇ ਜਿੱਥੇ ਨੀਵਾਂ ਹੁੰਦਾ, ਉੱਥੇ ਡਰੇਨ ਬਣਾਇਆ ਹੁੰਦਾ ਹੈ। ਬਰਸਾਤ ਦਾ ਪਾਣੀ ਇੰਨਾ ਜ਼ਿਆਦਾ ਨਹੀਂ ਹੁੰਦਾ, ਉਹ ਆਪਣੇ ਆਪ ਹੀ ਡਰੇਨ ਵਿੱਚ ਹੀ ਕਈ ਵਾਰ ਰੁਕ ਜਾਂਦਾ, ਨਹੀਂ ਤਾਂ ਜੇ ਖੇਤਾਂ ਵਿੱਚ ਵੀ ਚਲੇ ਜਾਵੇ ਤਾਂ ਉਹ ਵੀ ਬਰਸਾਤ ਦੇ ਪਾਣੀ ਨਾਲ ਖੇਤਾਂ ਨੂੰ ਨੁਕਸਾਨ ਨਹੀਂ ਹੁੰਦਾ, ਕਿਉਂਕਿ ਬਰਸਾਤ ਨਾਰਮਲੀ ਪੈ ਰਹੀ ਹੈ। ਗੰਦੇ ਪਾਣੀ ਨਾਲ ਖੇਤਾਂ ਨੂੰ ਨੁਕਸਾਨ ਹੁੰਦਾ, ਤਾਂ ਗੰਦੇ ਪਾਣੀ ਨੂੰ ਰੋਕਣਾ, ਉਹ ਡਰੇਨ ਵਿੱਚ ਪੈਣ ਤੋਂ ਰੋਕਣਾ ਤੇ ਗੰਦੇ ਪਾਣੀ ਦਾ ਕੋਈ ਪਰਮਨੈਂਟ ਨਿਕਾਸ ਪੰਚਾਇਤ ਵੱਲੋਂ ਹੋਣਾ, ਉਹ ਜ਼ਰੂਰੀ ਹੈ ਜੀ। ਇਹ ਇਹਦਾ ਸੋਲੂਸ਼ਨ ਹੈ ਮੇਰੇ ਹਿਸਾਬ ਨਾਲ।
ਤੇ ਹੋਪਫੁਲੀ ਅਸੀਂ ਇਸ ਸੋਲੂਸ਼ਨ ਤੇ ਕੱਢ ਸਕੀਏ।
ਅ, ਸਰ, ਇੱਕ ਜਿਹੜੀਆਂ ਰੋਡ ਮੁੱਲਾਂਪੁਰ ਬੈਰੀਅਰ ਤੋਂ ਅ, ਬਲੋ- ਉਹ ਗਮਾਡਾ ਕੋਲ ਹੈ?
ਉਹ ਮੇਰੇ ਕੋਲ ਨਹੀਂ ਹੈਗੀ। ਹਾਂ,
ਗਮਾਡਾ ਕੋਲ। ਇਸ ਰੋਡ ਦਾ ਜਿਹੜਾ ਤੁਹਾਡੇ ਕੋਲ ਕੰਮ ਹੈ?
ਮੇਰੇ ਕੋਲ ਰੋਡ, ਟੋਲ ਰੋਡ ਹੈ।
ਠੀਕ ਹੈ। ਤਾਂ ਬਿਲਕੁਲ ਤੁਸੀਂ ਦੇਖੋ ਕਿ ਪੀਡਬਲਯੂਡੀ ਐਕਸੀਅਨ ਸੀ ਜਿਹੜੇ ਇਸ ਮਸਲੇ ਨੂੰ ਲੈ ਕੇ ਮੌਕੇ ਤੇ ਪਹੁੰਚੇ ਸੀ। ਇਹ ਮਸਲਾ ਪਿੰਡ ਲੈਵਲ ਦਾ ਹੈ, ਪੰਚਾਇਤ ਲੈਵਲ ਦਾ ਹੈ। ਇਹਨਾਂ ਵੱਲੋਂ ਦੱਸਿਆ ਗਿਆ ਕਿ ਇਹ ਟੋਲ ਨਾਲ ਰਿਲੇਟਡ ਨਹੀਂ, ਕਿਉਂਕਿ ਜਿਹੜਾ ਬਰਸਾਤੀ ਪਾਣੀ ਹੁੰਦਾ ਹੈ, ਉਸ ਵਾਸਤੇ ਜੋ ਪੀਡਬਲਯੂਡੀ ਹੈ ਜਾਂ ਫਿਰ ਟੋਲ ਦੇ ਅਧਿਕਾਰੀ ਨੇ, ਉਹਨਾਂ ਵੱਲੋਂ ਦੱਸਿਆ ਕਿ ਉਹ ਮਸਲਾ ਅਸੀਂ ਸੋਲੂਸ਼ਨ ਕਰ ਸਕਦੇ ਸੀ, ਪਰ ਇਹ ਜਿਹੜਾ ਪਿੰਡ ਦਾ ਨਿਕਾਸੀ ਪਾਣੀ ਆ ਰਿਹਾ, ਇਸ ਨੂੰ ਲੈ ਕੇ ਪਿੰਡ ਨਿਵਾਸੀ ਵੀ ਸਾਡੇ ਨਾਲ ਹੋਣਗੇ, ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਇਹ ਤਾਂ ਕਹਿ ਰਹੇ ਨੇ ਕਿ ਪਿੰਡ ਲੈਵਲ ਦਾ ਮਸਲਾ ਹੈ ਜੀ, ਇਹ ਟੋਲ ਵਾਲਾ ਮਸਲਾ ਕੋਈ ਨਹੀਂ ਹੈ ਇਸ ਦਾ।
ਦੇਖੋ ਜੀ, ਪਿੰਡ ਲੈਵਲ ਤਾਂ ਹੈਗਾ, ਪਰ ਪਿੰਡ ਦਾ ਪਾਣੀ ਆਉਂਦਾ ਤਾਂ ਸੜਕ ਤੇ ਹੈ ਨਾ, ਉਹ ਰੋਕਿਆ ਜਾਵੇ, ਪਿੰਡ ਆਪੇ ਭੱਜਿਆ ਫਿਰੇਗਾ।
ਹਾਂ। ਹੂੰ ਹੂੰ
ਉਹਨਾਂ ਨੂੰ ਤਾਂ ਕੋਈ ਤਕਲੀਫ ਨਹੀਂ, ਪਿੰਡ ਨੂੰ ਤਕਲੀਫ ਹੈ।
ਹੂੰ
ਸਾਡੇ ਘਰਾਂ 'ਚ ਪਾਣੀ ਆ ਕੇ ਵੜਦਾ, ਮੱਛਰ ਮੱਖੀ ਫੈਲਦੀ ਹੈ, ਬਿਮਾਰੀਆਂ ਸਾਡੇ ਫੈਲਦੀਆਂ ਜੀ।
ਹੂੰ ਹੂੰ ਤੁਸੀਂ ਸਰਪੰਚ ਨੂੰ ਨਹੀਂ ਪੁੱਛਿਆ?
ਪਿੰਡ ਨੂੰ ਕੋਈ ਪ੍ਰੋਬਲਮ ਨਹੀਂ ਹੈ।
ਪੰਚਾਇਤ ਨਾਲ ਵੀ ਗੱਲ ਕਰੋ ਤੁਸੀਂ।
ਪੰਚਾਇਤ ਕਹਿੰਦੀ ਹੈ ਸਾਡੇ ਕੋਲ ਜਗ੍ਹਾ ਨਹੀਂ ਛੱਡੀ ਹੋਈ ਕੋਈ ਜੀ, ਤੇ ਜਿੱਥੇ ਹੈਗੀ ਹੈ ਉਹ ਉੱਚੇ ਪਾਸੇ ਹੈ, ਉਧਰ ਨੂੰ ਕਹਿੰਦੇ ਪਾਣੀ ਜਾਂਦਾ ਨਹੀਂ ਹੈ।
ਹੂੰ ਹੂੰ ਫਿਰ ਇਹ ਮਸਲੇ ਦਾ ਹੱਲ ਕਿਵੇਂ ਨਿਕਲੇਗਾ? ਕਿਉਂਕਿ ਐਕਸੀਅਨ ਸਾਹਿਬ ਤਾਂ ਕਹਿ ਗਏ ਨੇ ਕਿ ਸਾਡਾ ਦੇਖੋ ਸਾਡੇ ਰਿਲੇਟਡ ਹੁੰਦਾ ਸੀ, ਨਾਲ ਦੀ ਨਾਲ ਕਰ ਦੇਣਾ ਸੀ।
ਹੱਲ ਇਹੀ ਹੈ ਜੀ, ਦੇਖੋ ਅਸੀਂ ਬਿਲਕੁਲ ਇਹਨਾਂ ਦੇ ਨਾਲ ਸਹਿਮਤ ਹਾਂ ਜੀ, ਪਰ ਪੰਚਾਇਤ ਦਾ ਜਿਹੜਾ ਮਸਲਾ ਹੱਲ ਹੈ ਉਹ ਪੰਚਾਇਤ ਸੈਕਟਰੀ ਕਰੇ, ਬੀਡੀਓਪੀ ਕਰੇ, ਕੋਈ ਐਸਡੀਐਮ ਕਰੇ, ਡੀਸੀ ਕਰੇ, ਉਹਦਾ ਹੱਲ ਤਾਂ ਕਰਨਾ ਪਏਗਾ।
ਹੂੰ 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 ਹਾਂ, ਬਿਲਕੁਲ ਬਿਲਕੁਲ।
ਇਹ ਤਾਂ ਹੈ ਨਹੀਂ ਵੀ ਆਪਣੇ ਘਰੋਂ ਗੰਦ ਕੱਢੋ ਤੇ ਦੂਜੇ ਦੇ ਅੱਗੇ ਗੇਰ ਦਿਓ, ਇਹਦਾ ਤਾਂ ਹੱਲ ਕਰਨਾ ਪਏਗਾ।
ਹਾਂ, ਬਿਲਕੁਲ।
ਔਰ ਅਸੀਂ ਮਾਜਰੀ 'ਚ ਬੈਠੇ ਹਾਂ, ਲੋਕੀ ਤਾਂ ਆਪਣੇ ਵੱਲ ਦੂਜੇ ਘਰ ਦੀ ਖਿੜਕੀ ਨਹੀਂ ਕੱਢਣ ਦਿੰਦੇ, ਅਸੀਂ ਦੂਜੇ ਪਿੰਡ ਦਾ ਪਾਣੀ ਆਪਣੇ ਘਰ ਕਿਉਂ ਕਰਵਾਈਏ ਆ ਕੇ?
ਹਾਂ। ਹੂੰ ਹੂੰ
ਜਿਹੜੀਆਂ ਸਾਡੀਆਂ ਪਰੇਸ਼ਾਨੀਆਂ ਇਹ ਕੋਈ ਦੇਖਦਾ ਨਹੀਂ, ਪਿੰਡ ਵਾਲਿਆਂ ਨੂੰ ਕੋਈ ਪਰੇਸ਼ਾਨੀ ਨਹੀਂ।
ਹੂੰ ਹੂੰ
ਇਸ ਕਰਕੇ ਅਸੀਂ ਤਾਂ ਸੜਕ ਵਾਲਿਆਂ ਦੇ ਆਪਣਾ ਪੀਡਬਲਿਊ ਮਹਿਕਮੇ ਨੂੰ ਵੀ ਰਿਕੁਐਸਟ ਕਰਾਂਗੇ ਵੀ ਉੱਥੇ ਜਾਮ ਕਰ ਦਿਓ, ਪਾਣੀ ਸੜਕ ਤੇ ਆਉਣਾ, ਕੱਟੋ ਚਲਾਨ ਜਿਹੜੇ ਭੇਜਦੇ ਆ।
ਹੂੰ ਹੂੰ ਇਹ ਸਮਾਂ ਸੜਕ ਵੀ ਖਰਾਬ ਇਹਨਾਂ ਦੀ ਹੋ ਰਹੀ ਹੈ।
ਸੜਕ ਕਿੰਨੀ ਸਰਕਾਰੀ ਪੈਸਾ ਲੱਗ ਰਿਹਾ, ਟੈਕਸ ਦਾ ਪੈਸਾ ਲੱਗ ਰਿਹਾ, ਆ ਟੁੱਟ ਰਹੀ ਹੈ, ਚਾਰ ਦਿਨ ਹੋ ਗਏ ਪਾਣੀ ਖੜੇ ਨੂੰ, ਏਰੀਆ ਜਾਏਗੀ।
ਹਾਂ ਬਿਲਕੁਲ। ਮੈਂ ਸਾਹਿਬ, ਇੱਕ ਸਵਾਲ ਹੋਰ ਲੈਣਾ ਤੁਹਾਡੇ ਤੋਂ। ਜੇ ਮੰਨ ਲਓ ਕੋਈ ਬੰਦਾ ਰੋਡ ਦੇ ਵਿਚਕਾਰ ਨੂੰ ਕੋਈ ਰੋਡ ਪੱਟਦਾ ਹੈ ਜਾਂ ਕੋਈ ਨਾਲੀ ਕੱਢਦਾ ਹੈ, ਉੱਥੇ ਪੀਡਬਲਿਊ ਡੀ ਜੁਰਮਾਨਾ ਪਾ ਦਿੰਦਾ ਉਹਨੂੰ ਕਿ ਇੰਨੇ ਭਾਈ ਹਜ਼ਾਰ ਰੁਪਏ ਜੁਰਮਾਨਾ ਪੈ ਗਿਆ, ਪਰ ਤੁਹਾਡੀ ਬਿਲਕੁਲ ਰੋਡ ਖਰਾਬ ਹੋ ਰਹੀ, ਬਹੁਤ ਮਹਿੰਗੀ ਰੋਡ ਤੁਸੀਂ ਬਣਾਈ ਹੋਈ ਹੈ ਟੋਲ ਵਾਲਿਆਂ ਨੇ ਵੀ ਤੁਸੀਂ ਨਾਲ ਮਿਲ ਕੇ, ਪਰ ਇਸ ਵਾਸਤੇ ਕੋਈ ਤੁਸੀਂ ਸੈਕਟਰੀ ਨੂੰ ਜਾਂ ਫਿਰ ਕਿਤੇ ਬੀਡੀਪੀ ਨੂੰ ਮਿਲਿਓ?
ਮੈਂ ਉਹੀ ਚੀਜ਼ ਦੱਸ ਰਿਹਾ ਨਾ ਜੀ, ਅੱਜ ਸਾਡੇ ਧਿਆਨ 'ਚ ਜਦੋਂ ਮੈਂ ਆਇਆ ਹੈਗਾ ਇੱਥੇ, ਮੇਰੇ ਧਿਆਨ 'ਚ ਆਇਆ ਇਹਦਾ ਨੋਟਿਸ ਪੰਚਾਇਤ ਨੂੰ ਤੇ ਇਹਨਾਂ ਨੂੰ ਨਿਕਲੇਗਾ ਡੈਫੀਨੇਟਲੀ ਹੈਗਾ ਜੀ।
ਹੂੰ ਹਾਂਜੀ ਹਾਂਜੀ, ਬਿਲਕੁਲ। ਹੂੰ
ਤੇ ਜਿਹੜਾ ਰੋਡ ਕੱਟ ਦਾ ਜਿਹੜਾ ਵੀ ਕੋਈ ਲਾਂਦਾ ਹੈਗਾ, ਉਹ ਪਰਮਿਸ਼ਨ ਲੈਂਦਾ ਹੈ, ਰੋਡ ਨੂੰ ਭਰਨ ਦੇ ਅਸੀਂ ਪੈਸੇ ਲੈਂਦੇ, ਜੁਰਮਾਨਾ ਨਹੀਂ ਹੁੰਦਾ ਉਹ, ਠੀਕ ਹੈ ਨਾ ਜੀ।
ਹੂੰ ਹਾਂਜੀ ਹਾਂਜੀ ਹਾਂਜੀ। ਹੂੰ
ਤੇ ਇਸ ਤਰੀਕੇ ਨਾਲ ਸਿਮਿਲਰਲੀ ਹਰ ਜਿਹੜਾ ਮੈਂ ਉਹੀ ਤੁਹਾਨੂੰ ਬਾਰ-ਬਾਰ ਦੱਸ ਰਿਹਾ, ਜਿਹੜਾ ਗੰਦਾ ਪਾਣੀ ਹੈਗਾ, ਨਿਕਾਸੀ ਹੈਗੀ, ਉਹ ਪਿੰਡ ਦੇ ਨਾਲ ਰਿਲੇਟਡ ਹੈਗੀ ਹੈ।
ਹੂੰ ਹੂੰ
ਅਸੀਂ ਕੋਸ਼ਿਸ਼ ਇਹਨੂੰ ਟੇਕ ਅਪ ਕਰਾਂਗੇ ਪਿੰਡ ਨਾਲ ਕਿ ਉਹ ਸਾਡੀ ਸੜਕ ਤੇ ਨਾ ਆਵੇ ਪਾਣੀ, ਹਰ ਮੈਜਰ ਲਵਾਂਗੇ।
ਹੂੰ ਹੂੰ
ਪਰ ਅਸੀਂ ਇਹ ਵੀ ਨਹੀਂ ਚਾਹੁੰਦੇ ਕਿ ਕਿਸੇ ਤਰੀਕੇ ਨਾਲ ਹੋਰ ਬੰਦਿਆਂ ਨੂੰ ਜਾਂ ਖੇਤ ਵਾਲਿਆਂ ਨੂੰ ਕਿਸੇ ਤਰੀਕੇ ਨਾਲ ਨੁਕਸਾਨ ਹੋਵੇ।
ਹਾਂ, ਬਿਲਕੁਲ।
ਮਿਲ ਕੇ ਇਹਦਾ ਹੱਲ ਕੱਢਣ ਦੀ ਅਸੀਂ ਕੋਸ਼ਿਸ਼ ਕਰਾਂਗੇ। ਤੇ ਮੇਰੀ ਇਹੀ ਦਰਖਾਸਤ ਰਹੇਗੀ ਕਿ ਪੰਚਾਇਤ ਨੂੰ ਤੇ ਬੀਡੀਪੀਓ ਸਾਹਿਬ ਨਾਲ ਕਿ ਇਹਦਾ ਮਸਲਾ ਜਲਦੀ ਟੇਕ ਅਪ ਕਰਕੇ ਇਹਨੂੰ ਫਿਨਿਸ਼ ਕਰੀਏ।
ਠੀਕ ਹੈ। ਬੀਡੀਪੀ ਸਾਹਿਬ ਸਾਡੇ ਨਾਲ ਨੇ। ਬੀਡੀਪੀ ਸਾਹਿਬ, ਇੱਕ ਮਸਲਾ ਤੁਹਾਡੇ ਧਿਆਨ 'ਚ ਆ ਗਿਆ ਹੋਵੇਗਾ ਬੂਥਗੜ੍ਹ ਦਾ, ਜਿੱਥੇ ਕਿ ਪਾਣੀ ਰੋਡ ਦੇ ਉੱਤੇ ਖੜਿਆ ਹੈ, ਕਾਫੀ ਵੀਆਈਪੀ ਲੋਕ ਨਿਕਲਦੇ ਨੇ, ਸੀਐਮ ਭਗਵੰਤ ਮਾਨ ਤੇ ਹੋਰ ਵੀ ਕਾਫੀ ਵੱਡੇ ਲੀਡਰ, ਪਰ ਉਹ ਪਾਣੀ ਦਾ ਮਸਲਾ ਹੱਲ ਕੀ ਕੀਤਾ ਜਾ ਰਿਹਾ? ਕਿਉਂਕਿ ਦੂਸ਼ਿਤ ਪਾਣੀ ਹੈ, ਬਿਮਾਰੀਆਂ ਦਾ ਵੱਡਾ ਖਤਰਾ ਹੈ, ਐਕਸੀਡੈਂਟ ਵੀ ਰੋਜ਼ ਹੋ ਰਹੇ ਨੇ।
ਇਹ ਜਿਹੜਾ ਮਸਲਾ ਹੈ ਮੇਰੇ ਹੁਣੀ ਧਿਆਨ ਵਿੱਚ ਆਇਆ ਹੈ। ਇਸ ਸੰਬੰਧੀ ਮੈਂ ਸੰਬੰਧਿਤ ਜੇਈ ਨੂੰ ਮੌਕਾ ਦੇਖਣ ਲਈ ਭੇਜਿਆ। ਉਹਨਾਂ ਵੱਲੋਂ ਜਿਵੇਂ ਵੀ ਇਹ ਐਸਟੀਮੇਟ ਲਗਾ ਕੇ ਜੋ ਵੀ ਇਹਦਾ ਹੱਲ ਹੋਏਗਾ, ਢੁਕਵਾਂ ਹੱਲ ਥੋੜ੍ਹੇ ਦਿਨਾਂ ਵਿੱਚ ਹੀ ਕਰ ਦਿੱਤਾ ਜਾਵੇਗਾ ਇਹਦਾ।
ਪ੍ਰਬੰਧ ਕੀ ਕੀਤਾ ਜਾ ਰਿਹਾ? ਪਾਣੀ ਤਿੰਨ ਚਾਰ ਸਾਲ ਦੱਸਿਆ ਰਿਹਾ ਕਿ ਕਿਸੇ ਕਿਸਾਨ ਦੇ ਖੇਤ ਵਿੱਚ ਆ ਰਿਹਾ ਸੀ, ਫਸਲਾਂ ਹੀ ਬਰਬਾਦ ਹੁੰਦੀਆਂ ਸੀ ਤੇ ਉਹਨਾਂ ਨੂੰ ਬੜਾ ਮੁਸ਼ਕਲ ਸੀ। ਉਹਨਾਂ ਨੇ ਬੰਨ ਮਾਰਤਾ ਕਿ ਹੁਣ ਪਾਣੀ ਦਾ ਕੋਈ ਕੀ ਤੁਸੀਂ ਸੋਚ ਰਹੇ ਹੋ ਅੱਗੇ ਕੀ ਕੋਈ ਸਾਮਲਾ ਜ਼ਮੀਨ ਦੇ ਵਿੱਚ ਜਾਂ ਫਿਰ ਕੋਈ ਪਾਈਪ ਪਾਏ ਪਾਏ ਜਾ ਰਹੇ ਨੇ? ਥੋੜ੍ਹਾ ਜਿਹੜੇ ਪਿੰਡ ਦੇ ਲੋਕ ਨੇ, ਇਲਾਕੇ ਦੇ ਲੋਕ ਨੇ, ਪਤਾ ਲੱਗ ਸਕੇ ਤੁਹਾਡੇ ਵੱਲੋਂ ਕੀ ਢੁਕਵਾਂ ਹੱਲ।
ਇਹ ਹੁਣ ਜੇਈ ਸਾਹਿਬ ਮੌਕਾ ਦੇਖਣ ਗਏ ਨੇ, ਜਦੋਂ ਮੌਕਾ ਦੇਖ ਕੇ ਜੋ ਰਿਪੋਰਟ ਕਰਨਗੇ ਉਹਦੇ ਮੁਤਾਬਕ ਇਹਦਾ ਹੱਲ ਕਰ ਦਿੱਤਾ ਜਾਵੇਗਾ ਜੀ।
ਇਹ ਕਦੋਂ ਦੋ ਇੱਕ ਦੋ ਦਿਨ ਚ ਹੋ ਜਾਏਗਾ ਮਸਲਾ?
ਹਾਂਜੀ ਹਾਂਜੀ, ਇੱਕ ਦੋ ਦਿਨ ਵਿੱਚ ਹੀ ਕਰ ਦੇਵਾਂਗੇ।